ਮਹਾਰਾਜ ਨੇ ਧਰਮ ਦਾ ਮਹਿਲ ਕਿੱਦਾਂ ਉਸਾਰਿਆ ਸਾਧ ਸੰਗਤ? ਪਹਿਲੀ ਆਵਾਜ਼ ਉੱਤੇ ਜਿਨ੍ਹਾਂ ਨੂੰ ਅਸੀਂ ਭਾਈ ਦਇਆ ਸਿੰਘ ਜੀ ਸਨਮਾਨ ਨਾਲ ਨਾਂ ਲਾਵਾਂਗੇ, ਮਹਾਰਾਜ ਨੇ ਪੁੱਛਿਆ ਕਿੱਥੋਂ ਆਏ ਹੋ ਦਇਆ ਰਾਮ, ਕਿੱਥੋਂ ਆਏ ਹੋ? ਲਾਹੌਰ ਤੋਂ। ਹੁਣ ਜਦੋਂ ਲਾਹੌਰ ਦਾ ਜ਼ਿਕਰ ਆਉਂਦਾ ਤੇ ਬਾਣੀ 'ਚ ਸ਼ਬਦ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਜਿੱਥੇ ਦਇਆ ਨਾਂ ਦੀ ਕੋਈ ਚੀਜ਼ ਨਹੀਂ ਸੀ, ਜ਼ੁਲਮ ਦੀ ਇੰਤਹਾ ਸੀ ਲਾਹੌਰ ਦੇ ਅੰਦਰ। ਜਿੰਨਾ ਪਾਪ ਲਾਹੌਰ 'ਚ ਹੋਇਆ ਸ਼ਾਇਦ ਹੀ ਕਿਤੇ ਹੋਇਆ ਹੋਵੇ। ਤੇ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਜਿੱਥੋਂ ਦਇਆ ਮੁੱਕ ਗਈ ਸੀ ਉੱਥੋਂ ਦਇਆ ਦਾ ਪ੍ਰਗਟ ਹੋਣਾ ਵੱਡਾ ਗੁਣ ਹੈ। ਦੂਸਰਾ ਸੀਸ ਭੇਟ ਕਰਨ ਵਾਸਤੇ ਭਾਈ ਧਰਮਚੰਦ ਜੀ, ਹਸਤਨਾਪੁਰ, ਪੁਰਾਣੀ ਦਿੱਲੀ, ਅੱਜ ਵੀ ਤੁਸੀਂ ਉੱਧਰ ਮੇਰਠ ਵਾਲੇ ਪਾਸੇ ਨੂੰ ਜਾਓ, ਨਿਸ਼ਾਨ ਮਿਲਦੇ ਹਸਤਨਾਪੁਰ ਦੇ। ਹੁਣ ਉਹ ਉਸ ਰਾਜਗੜ੍ਹ ਜਿੱਥੋਂ ਧਰਮ ਪੰਖ ਕਰ ਉੱਡਰਿਆ, ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ ਕਹਿ ਚੜਿਆ, ਧਰਮ ਖੰਭ ਲਾ ਕੇ ਉੱਡ ਗਿਆ, ਕੂੜ ਦਾ ਪਾਪ ਦਾ ਬੋਲਬਾਲਾ ਸੀ, ਉੱਥੋਂ ਸਤਿਗੁਰੂ ਜੀ ਨੇ ਧਰਮ ਪੈਦਾ ਕੀਤਾ। ਫਿਰ ਤੀਸਰੀ ਆਵਾਜ਼ ਸਤਿਗੁਰੂ ਜੀ ਨੇ ਦਿੱਤੀ, ਭਾਈ ਹਿੰਮਤ ਸਿੰਘ ਜੀ, ਜਗਨਨਾਥਪੁਰੀ, ਉੜੀਸਾ ਦੇ ਵਿੱਚ ਸਾਧ ਸੰਗਤ। ਬੜੀ ਰੌਚਕ ਜਿਹੀ ਗਾਥਾ ਉੱਥੋਂ ਦੀ, ਜਿਨ੍ਹਾਂ ਨੇ ਕਦੀ ਉੱਥੇ ਜਾ ਕੇ ਦਰਸ਼ਨ ਕੀਤੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉੱਥੇ ਚਰਨ ਪਾਏ ਸੀ। ਸਤਿਗੁਰੂ ਨਾਨਕ ਸਾਹਿਬ ਜੀ ਦਾ ਸਥਾਨ ਹੈ ਮੰਗੂ ਮੱਠ, ਉੱਥੇ ਬੌਲੀ ਹੈ ਗੁਰੂ ਸਾਹਿਬ ਦੀ, ਸਮੁੰਦਰ ਦੇ ਤੱਟ ਉੱਤੇ ਹੈ, ਬਾਕੀ ਸਾਰਾ ਪਾਣੀ ਬੇਸਵਾਦਾ ਹੈ। ਸਤਿਗੁਰੂ ਜੀ ਦੀ ਬੌਲੀ ਦਾ ਪਾਣੀ ਜਿਹੜਾ ਹੈ ਨਾ ਉਹ ਰਸਦਾਇਕ ਹੈ। ਉੱਥੇ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਸੀ ਨਾ ਜੀ, ਗਗਨ ਮੈਂ ਥਾਲ ਰਵ ਚੰਦ, ਜਗਨਨਾਥ ਦੀ ਮੂਰਤੀ ਦੀ ਥਾਲੀ 'ਚ ਦੀਵੇ ਰੱਖ ਕੇ ਆਰਤੀ ਕਰਦੇ ਸੀ ਤੇ ਗੁਰੂ ਸਾਹਿਬ ਨੇ ਕਿਹਾ ਰੱਬ ਨੂੰ ਛੋਟਾ ਕਿਉਂ ਕਰਦੇ ਹੋ, ਰੱਬ ਨੂੰ ਇੱਕ ਚਿੰਨ੍ਹ ਵਿੱਚ ਕਿਉਂ ਵੇਖਦੇ ਹੋ? ਤੇ ਸਾਰੀ ਕਾਇਨਾਤ ਵਿੱਚ ਹੈ ਤੇ ਸਾਰੀ ਸ੍ਰਿਸ਼ਟੀ ਦਾ ਜ਼ਰਰਾ ਜ਼ਰਰਾ ਉਹਦੀ ਇਬਾਦਤ ਕਰ ਰਿਹਾ। ਸੋਚ ਨੂੰ ਵੱਡਿਆਂ ਕਰੋ, ਤੁਸੀਂ ਸੋਚ ਛੋਟੀ ਕੀਤੀ ਹੈ, ਤੁਸੀਂ ਤੇ ਭਗਵਾਨ ਦੀ ਤੋਹੀਨ ਕਰ ਰਹੇ ਹੋ। ਉੜੀਸਾ ਦੇ ਰਾਜੇ ਨੂੰ ਇਤਿਹਾਸ ਕਹਿੰਦਾ ਸੁਪਨਾ ਆਉਂਦਾ ਹੈ, ਸ਼੍ਰੀ ਕ੍ਰਿਸ਼ਨ ਜੀ ਦਾ ਉਹ ਭਗਤ ਹੈ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਜਿਹੜਾ ਜਦੋਂ ਵੱਧ ਹੋਇਆ, ਬਦਕ ਨੇ ਜਦੋਂ ਨਿਸ਼ਾਨਾ ਲਾਇਆ ਤੇ ਕਹਿੰਦੇ ਜ਼ਿਕਰ ਆਉਂਦਾ ਵੀ ਸਰੀਰ ਨਹੀਂ ਸਾਂਭਿਆ ਗਿਆ, ਉਹਨਾਂ ਦੇ ਸਰੀਰ ਦੀਆਂ ਅਸਥੀਆਂ ਇਕੱਠੀਆਂ ਕਰਕੇ, ਜੋ ਭਾਈ ਕਾਹਨ ਸਿੰਘ ਨਾਭਾ ਜੀ ਨੇ ਜ਼ਿਕਰ ਕੀਤਾ ਤੇ ਸਨਾਤਨੀ ਧਰਮ ਗ੍ਰੰਥਾਂ ਦੇ ਅੰਦਰ ਵੀ ਜ਼ਿਕਰ ਆਉਂਦਾ ਸਾਧ ਸੰਗਤ। ਕਹਿੰਦੇ ਜੀ ਵਿਸ਼ਵਕਰਮਾ ਜੀ ਦੇਵਤਿਆਂ ਦੇ ਮਿਸਤਰੀ ਨੇ, ਜੋ ਵੇਦਾਂ ਦੇ ਅੰਦਰ ਜਾਂ ਜੋ ਸ਼ਾਸਤਰਾਂ ਦੇ ਅੰਦਰ ਜ਼ਿਕਰ ਹੈ, ਉਹਨਾਂ ਨੂੰ ਕਾਰੀਗਰ ਲਾਇਆ ਗਿਆ। ਕਾਰੀਗਰ ਨੇ ਸ਼ਰਤ ਰੱਖੀ ਕਿ ਰਾਜਾ ਓਨੀ ਦੇਰ ਕੋਈ ਨਹੀਂ ਵੇਖੇਗਾ ਜਿੰਨੀ ਦੇਰ ਮੈਂ ਮੂਰਤੀ ਸੰਪੰਨ ਨਹੀਂ ਕਰ ਲੈਂਦਾ। ਉਸ ਮੂਰਤੀ ਦੇ ਅੰਦਰ ਸ਼੍ਰੀ ਕ੍ਰਿਸ਼ਨ ਜੀ ਦੀਆਂ ਅਸਥੀਆਂ ਰੱਖੀਆਂ ਗਈਆਂ। ਜਗਨਨਾਥ ਦੀ ਜਿਹੜੀ ਮੂਰਤੀ ਜਿਹਦਾ ਅੱਜ ਵੀ ਸਨਮਾਨ ਸਤਿਕਾਰ ਹਿੰਦੂ ਵੀਰ ਕਰਦੇ ਆ, ਠੀਕ ਹੈ, ਕਿਸੇ ਦੀ ਆਸਥਾ ਹੈ, ਮੈਂ ਕੋਈ ਕਮੈਂਟ ਨਹੀਂ ਇਹਦੇ ਤੇ ਕਰਦਾ।
ਉਹਨਾਂ ਦੀ ਸ਼ਰਧਾ ਹੈ ਵੀਰਾਂ ਦੀ। ਹੁਣ ਉਹ ਮੂਰਤੀ ਤਿਆਰ ਹੋ ਰਹੀ ਹੈ, ਕਾਰੀਗਰ ਬਣਾ ਰਿਹਾ, ਤੇ ਰਾਜੇ ਦਾ ਰਾਜ ਹੱਠ ਉਹ ਨਹੀਂ ਟਲਿਆ। ਕਹਿੰਦੇ ਅਜੇ ਬਾਹਾਂ ਨਹੀਂ ਬਣੀਆਂ ਸੀ, ਉਹ ਵੇਖਣ ਵਾਸਤੇ ਬਜਿੱਦ ਹੋ ਗਿਆ। ਜਦੋਂ ਪਰਦਾ ਚੁੱਕਿਆ, ਕਾਰੀਗਰ ਨੇ ਕਿਹਾ ਬਸ, ਵਿਸ਼ਵਕਰਮਾ ਨੇ ਕਿਹਾ ਮੈਂ ਨਹੀਂ ਬਣਾਵਾਂਗਾ ਹੋਰ। ਭਗਵਾਨ ਪੂਜਿਆ ਜਾਂਦਾ ਜਗਨਨਾਥ ਦੇ ਰੂਪ ਵਿੱਚ, ਬੜੀ ਆਸਥਾ, ਬੜੀ ਸ਼ਰਧਾ ਹੈ, ਲੱਖਾਂ ਲੋਕ ਹੁਣ ਵੀ ਇਕੱਠੇ ਹੁੰਦੇ ਆ, ਪਰ ਉਹ ਭਗਵਾਨ ਦਾ ਜਿਹੜਾ ਪ੍ਰਤਿਮਾ ਹੈ, ਮੂਰਤ ਹੈ ਜਿਹੜੀ, ਉਹ ਬਾਹਾਂ ਤੋਂ ਬਿਨਾਂ ਹੈ। ਮੈਂ ਵੇਖ ਕੇ ਆਇਆ ਉਹ, ਭਾਵੇਂ ਉੱਥੇ ਵੇਖਣ ਦੇ ਐਕਸਟਰਾ ਪੈਸੇ ਲੱਗਦੇ ਆ, ਪੁਜਾਰੀਆਂ ਦਾ ਇੱਕ ਆਪਣਾ ਸਿਸਟਮ ਹੈ, ਹੁਣ ਗੁਰੂ ਘਰ ਵਾਲੀ ਮਰਿਆਦਾ ਤੇ ਹੈ ਨਹੀਂ, ਪਰ ਚਲੋ ਇੱਕ ਤਮੰਨਾ ਸੀ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੇ ਸਥਾਨ ਤੇ ਗਏ ਤੇ ਉਹ ਵੀ ਵੇਖਿਆ। ਭਗਵਾਨ ਤੇ ਆਸਥਾ ਹੈ, ਪਰ ਕਿਸ ਭਗਵਾਨ ਨੂੰ ਪੂਜਿਆ ਜਾ ਰਿਹਾ, ਜਿਸ ਭਗਵਾਨ ਦੀ ਪ੍ਰਤਿਮਾ ਦੀਆਂ ਬਾਹਾਂ ਨਹੀਂ ਹਨ, ਬਾਹਾਂ ਤੋਂ ਬਿਨਾਂ ਜਗਨਨਾਥ ਜੀ ਦੀ ਮੂਰਤੀ ਹੈ, ਅਧੂਰੀ ਹੈ, ਅੱਜ ਵੀ ਖੜੀ ਹੈ, ਬਾਹਾਂ ਨਹੀਂ ਬਣੀਆਂ। ਹੁਣ ਬਾਹਾਂ ਹਿੰਮਤ ਦੀ ਨਿਸ਼ਾਨੀ ਹੈ, ਤੇ ਜਿਨ੍ਹਾਂ ਦੀ ਆਸਥਾ ਹਿੰਮਤ ਤੋਂ ਬਾਹਾਂ ਤੋਂ ਸੱਖਣੇ ਭਗਵਾਨ ਤੇ ਹੈ, ਕੁਦਰਤੀ ਹੈ ਜੀ। ਹੁਣ ਉਹ ਮਾਨਸਿਕ, ਗੁਰੂ ਸਾਹਿਬ ਨੇ ਬਾਣੀ 'ਚ ਇੱਕ ਸ਼ਬਦ ਕਿਹਾ, ਜੈਸਾ ਸੇਵੈ ਤੈਸਾ ਹੋਏ। ਉੱਥੋਂ ਸਤਿਗੁਰੂ ਜੀ ਨੇ ਹਿੰਮਤ ਨੂੰ ਪੈਦਾ ਕੀਤਾ। ਭਾਈ ਹਿੰਮਤ ਸਿੰਘ ਜੀ ਗੁਰੂ ਨਾਨਕ ਦੀ ਨਵਾਜੀ ਉਸ ਧਰਤੀ ਤੋਂ, ਸਿੱਖੀ ਦਾ ਜਿੱਥੇ ਬੂਟਾ ਲਾਇਆ ਸੀ ਮਹਾਰਾਜ ਨੇ, ਉਸ ਜਗਨਨਾਥਪੁਰੀ ਤੋਂ, ਉੜੀਸਾ ਦੀ ਧਰਤੀ ਤੋਂ ਭਾਈ ਹਿੰਮਤ ਸਿੰਘ ਜੀ ਆਉਂਦੇ ਆ। ਫਿਰ ਗੁਰੂ ਕਲਗੀਧਰ ਪਾਤਸ਼ਾਹ ਚੌਥੀ ਆਵਾਜ਼ ਦਿੰਦੇ ਆ, ਤੇ ਚੌਥੀ ਆਵਾਜ਼ ਦੇ ਉੱਤੇ ਦਵਾਰਕਾ ਦੀ ਧਰਤੀ ਭਾਈ ਮੋਹਕਮ ਸਿੰਘ ਜੀ। ਮਹਾਰਾਜ ਗੁਰੂ ਨਾਨਕ ਸਾਹਿਬ ਨੇ ਜਿੱਥੇ ਜਿੱਥੇ ਬੀਜ ਸਿੱਖੀ ਦਾ ਫੈਲਾਇਆ ਸੀ, ਉੱਥੋਂ ਸਿੱਖ ਇਕੱਠੇ ਹੋ ਕੇ ਆਏ ਸੀ, ਕਾਫਲੇ ਬੰਨ੍ਹ ਕੇ ਆਏ ਸੀ। ਹੁਣ ਦਵਾਰਕਾ ਦਾ ਇਤਿਹਾਸ ਹੈ, ਉੱਥੇ ਵੀ ਲੋਕਾਂ ਦੀ ਜਿਹੜੀ ਧਾਰਮਿਕ ਆਸਥਾ ਹੁੰਦੀ ਹੈ ਨਾ ਜੀ, ਉਹ ਮਨੁੱਖੀ ਮਾਨਸਿਕਤਾ ਤੇ ਬਹੁਤ ਵੱਡਾ ਅਸਰ ਪਾਉਂਦੀ ਹੈ। ਜਿੱਦਾਂ ਦੀ ਬੰਦੇ ਦੀ ਆਸਥਾ ਹੁੰਦੀ ਹੈ, ਉਸੇ ਤਰ੍ਹਾਂ ਦਾ ਉਹਦਾ ਨਿਸ਼ਚਾ, ਉਹਦੀ ਹਿੰਮਤ ਉੱਦਾਂ ਦੀ ਬਣਦੀ ਹੈ। ਇੱਥੇ ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਹੈ ਦਵਾਰਕਾ ਦੇ ਅੰਦਰ, ਤੇ ਸ਼ਾਇਦ ਤੁਹਾਨੂੰ ਪਤਾ ਹੋਵੇ ਉਸ ਮੰਦਿਰ ਦਾ ਨਾਮ ਹੈ ਰਣਛੋੜ ਮੰਦਿਰ। ਮਿਥਿਹਾਸ ਇਹ ਕਹਿੰਦਾ ਹੈ ਕਿ ਸ਼੍ਰੀ ਕ੍ਰਿਸ਼ਨ ਜੀ ਦੀ ਜਦੋਂ ਰਾਖਸ਼ਾਂ ਨਾਲ ਯੁੱਧ ਹੋਇਆ, ਮਜਬੂਰ ਹੋ ਕੇ ਰਾਖਸ਼ਾਂ ਦਾ ਪੱਲੜਾ ਭਾਰੀ ਪੈ ਗਿਆ, ਸ਼੍ਰੀ ਕ੍ਰਿਸ਼ਨ ਜੀ ਨੂੰ ਮੈਦਾਨੇ ਜੰਗ ਵਿੱਚੋਂ ਭੱਜਣਾ ਪਿਆ, ਤੇ ਮੰਦਿਰ ਦਾ ਨਾਂ ਹੀ ਰਣਛੋੜ ਮੰਦਿਰ ਹੈ। ਹੁਣ ਆਸਥਾ ਕਿਹਨਾਂ ਤੇ ਹੈ? ਜਿਹੜੇ ਭਗਵਾਨ ਜੀ ਰਣ ਛੱਡ ਕੇ ਭੱਜ ਰਹੇ ਆ। ਉਸ ਜਗ੍ਹਾ ਤੋਂ ਗੁਰੂ ਸਾਹਿਬ ਜੀ ਨੇ ਪੈਦਾ ਕੀਤਾ ਮੁਹਕਮ। ਮੁਹਕਮ ਦਾ ਅਰਥ ਹੈ ਦ੍ਰਿੜਤਾ।
ਦ੍ਰਿੜ ਇਰਾਦਾ, ਜਿੱਥੇ ਲੋਕਾਂ ਦੀ ਮਾਨਸਿਕਤਾ ਵਿੱਚ ਮੈਦਾਨ ਛੱਡ ਕੇ ਭੱਜਣ ਵਾਲੇ ਭਗਵਾਨ ਦੀ ਆਸਥਾ ਸੀ, ਉੱਥੋਂ ਗੁਰੂ ਸਾਹਿਬ ਨੇ ਦ੍ਰਿੜਤਾ ਪੈਦਾ ਕੀਤੀ। ਤੇ ਪੰਜਵੀਂ ਆਵਾਜ਼ ਬਿਦਰ ਦੀ ਧਰਤੀ, ਕਰਨਾਟਕ। ਹੁਣ ਜਦੋਂ ਅਸੀਂ ਬਿਦਰ ਦਾ ਇਤਿਹਾਸ ਮਿਥਿਹਾਸ ਪੜ੍ਹਦੇ ਹਾਂ ਤੇ ਦਾਸੀ ਪੁੱਤਰ ਕਹਿੰਦੇ ਸੀ ਜੀ, ਨੀਵਾਂ ਗਿਣਦੇ ਸੀ। ਜਿਹਨੂੰ ਸਦਾ ਹੀ ਨੀਵਾਂ ਗਿਣਿਆ ਗਿਆ, ਉਸ ਧਰਤੀ ਤੋਂ ਮਹਾਰਾਜ ਨੇ ਸਾਹਿਬੀ ਨੂੰ ਜਨਮ, ਜਿਨ੍ਹਾਂ ਦੀ ਮਾਨਸਿਕਤਾ ਦੇ ਅੰਦਰ ਨਿਵਾਨਤਾ ਪੈਦਾ ਕੀਤੀ ਸੀ, ਉੱਥੋਂ ਭਾਈ ਸਾਹਿਬ ਸਿੰਘ ਜੀ ਪ੍ਰਗਟ ਹੁੰਦੇ ਆ। ਦਇਆ, ਧਰਮ, ਹਿੰਮਤ, ਮੋਹਕਮ, ਇਹ ਸਾਰੇ ਗੁਣਾਂ ਦੇ ਸਿਰ ਦੇ ਉੱਤੇ ਸਾਹਿਬੀ ਦਾ ਤਾਜ, ਇਹ ਸਿਰਫ ਨਾਂ ਨਹੀਂ ਹਨ। ਸਿੱਖੀ ਦਾ ਮਹਿਲ ਉਸਾਰਿਆ ਮਹਾਰਾਜ ਨੇ, ਖਾਲਸੇ ਸਰੂਪ ਘੜਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ। ਮਹਿਜ ਨਾਂ ਨਹੀਂ ਹਨ ਸਾਧ ਸੰਗਤ। ਘਾੜਤ ਘੜੀ ਸਾਡੀ, ਖੰਡੇ ਦੀ ਪਹੁਲ ਦਿੱਤੀ, ਮਰਨ ਵਿੱਚੋਂ ਸਾਨੂੰ ਜੀਵਨ ਦੀ ਜਾਚ ਸਿਖਾਈ, ਭੈ ਹੀ ਖਤਮ ਕਰ ਦਿੱਤਾ ਤੇ ਜ਼ਿੰਦਗੀ ਨੂੰ ਅਸੂਲਾਂ ਦੇ ਸੰਚੇ 'ਚ ਘੜਿਆ। ਸ਼ਰਤ ਰੱਖੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਿੱਖ ਦੀ ਰਹਿਤ ਮੇਰੇ ਵਾਸਤੇ ਸਭ ਤੋਂ ਉੱਤਮ ਹੈ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਇੱਕ ਜੀਵਨ ਦੀ ਮਰਿਆਦਾ ਦਿੱਤੀ, ਬਾਣੀ ਦਿੱਤੀ, ਬਾਣਾ ਬਖਸ਼ਿਆ ਮਹਾਰਾਜ ਨੇ, ਤਨ ਦੀ ਰਹਿਤ ਦਿੱਤੀ, ਮਨ ਦੀ ਰਹਿਤ ਦਿੱਤੀ, ਸਾਡੀ ਜ਼ਿੰਦਗੀ ਨੂੰ ਇੰਨਾ ਆਤਮਿਕ ਬਲ ਦਿੱਤਾ ਤੇ ਹਿੰਮਤ ਬਖਸ਼ਣ ਵਾਲੇ ਸਾਹਿਬ ਨੇ ਕਿਹਾ ਸਵਾ ਲੱਖ ਸੇ ਏਕ ਲੜਾਊਂ। ਹੁਣ ਕਮਾਲ ਦਾ ਕੌਨਫੀਡੈਂਸ ਹੈ। ਵੇਖੋ, ਮੇਰੀ ਬੇਨਤੀ ਹੈ ਗੁਰਮੁਖੋ, ਜਦੋਂ ਕਿਸੇ ਇੱਕ ਬੰਦੇ ਤੇ ਸਵਾ ਲੱਖ ਵਾਰ ਹੁੰਦਾ ਹੈ, ਮੰਨ ਲਓ ਸਵਾ ਲੱਖ ਗੋਲੀ ਚੱਲ ਰਹੀ ਹੈ, ਸਵਾ ਲੱਖ ਦੁਸ਼ਮਣ ਸਾਹਮਣੇ ਖੜਾ ਹੈ, ਇੱਕ ਬੰਦੇ ਉੱਤੇ ਸਵਾ ਲੱਖ ਤੀਰ ਚੱਲਦੇ ਆ, ਸਵਾ ਲੱਖ ਬੰਦਾ ਤਲਵਾਰ ਚਲਾਉਂਦਾ, ਗੋਲੀ ਚਲਾਉਂਦਾ, ਤੇ ਮਤਲਬ ਇਹ ਨਹੀਂ ਹੈ ਕਿ ਮੌਤ ਨਹੀਂ ਆਏਗੀ, ਮਤਲਬ ਇਹ ਨਹੀਂ ਹੈ ਕਿ ਜ਼ਖਮ ਨਹੀਂ ਹੋਏਗਾ, ਮਤਲਬ ਇਹ ਨਹੀਂ ਹੈ ਕਿ ਕਸ਼ਟ ਨਹੀਂ ਆਏਗਾ। ਜ਼ਖਮ ਵੀ ਹੋਣਗੇ, ਕਸ਼ਟ ਵੀ ਆਏਗਾ, ਮੌਤ ਵੀ ਆਏਗੀ, ਪਰ ਸਵਾ ਲੱਖ ਨਾਲ ਇੱਕ ਦੇ ਜੂਝਣ ਦੀ ਇੰਨੀ ਦ੍ਰਿੜਤਾ, ਇੰਨੀ ਦਲੇਰੀ ਹੋਏਗੀ ਕਿ ਮਤਲਬ ਬੜਾ ਹੀ ਸਪਸ਼ਟ ਹੈ ਕਿ ਹਜ਼ਾਰ ਪਰਸੈਂਟ ਮੌਤ ਸਾਹਮਣੇ ਖੜੀ ਹੈ। ਮਹਾਰਾਜ ਕਹਿੰਦੇ ਮੈਂ ਐਸਾ ਖਾਲਸਾ ਸਾਜਾਂਗਾ ਕਿ ਮੌਤ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਜੂਝਣ ਦੀ ਉਹਦੇ ਅੰਦਰ ਸ਼ਕਤੀ ਹੋਏਗੀ, ਕਦੀ ਕਦਮ ਪਿੱਛੇ ਨੂੰ ਨਹੀਂ ਪੁੱਟੇਗਾ। ਇੰਨਾ ਸੈਲਫ ਕੌਨਫੀਡੈਂਸ ਦਿੱਤਾ ਮਹਾਰਾਜ ਨੇ।